ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਡੇ ਨਾਲ ਉਹ ਗੱਲ ਕਰਨ ਜਾ ਰਿਹਾ ਜੋ ਸ਼ਾਇਦ ਕੋਈ ਇਮੀਗ੍ਰੇਸ਼ਨ ਏਜੰਟ ਜਾਂ ਸੋਸ਼ਲ ਮੀਡੀਆ ਦੀ ਕੋਈ ਚਮਕਦੀ ਫੋਟੋ ਤੁਹਾਨੂੰ ਕਦੇ ਨਹੀਂ ਦੱਸੇਗੀ। ਆਪਾਂ ਰੋਜ਼ ਲੱਖਾਂ ਨੌਜਵਾਨਾਂ ਨੂੰ ਜਹਾਜ਼ ਚੜ੍ਹਦਿਆਂ ਦੀਆਂ ਰੀਲਾਂ ਤਾਂ ਦੇਖਦੇ ਹਾਂ, ਪਰ ਜੋ ਉਹਨਾਂ ਨੂੰ ਜਹਾਜ਼ ਚੜ੍ਹਾਉਣ ਆਉਂਦੇ ਉਹਨਾਂ ਦੇ ਘਰ ਦੇ ਏਅਰਪੋਰਟ ਦੀ ਪਾਰਕਿੰਗ 'ਚ ਉਹਨਾਂ ਦੇ ਵਹਾਏ ਹੰਝੂਆਂ ਦਾ ਹਿਸਾਬ ਕੋਈ ਨਹੀਂ ਰੱਖਦਾ। ਮੈਂ ਖੁਦ ਸੱਤ ਸਾਲ ਕੈਨੇਡਾ ਰਹਿ ਕੇ ਆਇਆ। ਜੋ ਮੈਂ ਉੱਥੇ ਅੱਖੀਂ ਦੇਖਿਆ ਤੇ ਹੰਢਾਇਆ, ਮੈਂ ਅੱਜ ਉਸ ਬਾਰੇ ਹੀ ਗੱਲਬਾਤ ਕਰਾਂਗਾ। ਪੰਜਾਬ ਵਿੱਚ ਅਸੀਂ ਆਪਣੇ ਮਾਂ-ਪਿਓ ਦੇ ਲਾਡ ਪਿਆਰ ਵਿੱਚ ਪਲੇ ਹੁੰਦੇ ਹਾਂ, ਜਿੱਥੇ ਆਪਣਾ ਅਲੱਗ ਤੋਂ ਕਮਰਾ ਹੁੰਦਾ ਏ, ਰੋਟੀ ਹਮੇਸ਼ਾ ਮੰਜਾ ਜਾਂ ਮੇਜ਼ 'ਤੇ ਮਿਲਦੀ ਆ, ਮਾਂ ਦੇ ਹੱਥਾਂ ਦੀ ਪੱਕੀ ਮਿਲਦੀ ਆ ਅਤੇ ਜੇ ਕੋਈ ਮੁਸੀਬਤ ਆ ਜਾਵੇ, ਪਿਓ ਪਿੱਛੇ ਚਟਾਨ ਵਾਂਗੂ ਖੜ੍ਹਾ ਹੁੰਦਾ ਏ। ਪਰ ਜਦੋਂ ਤੁਸੀਂ ਕੈਨੇਡਾ ਪਹੁੰਚਦੇ ਹੋ ਤਾਂ ਜ਼ਿੰਦਗੀ ਇੱਕ ਸ਼ੇਅਰਿੰਗ ਰੂਮ ਵਿੱਚ ਸਿਮਟ ਜਾਂਦੀ ਆ। ਜਿਸ ਨੌਜਵਾਨ ਨੇ ਕਦੇ ਘਰ ਵਿੱਚ ਜੂਠੇ ਭਾਂਡੇ ਵੀ ਨਹੀਂ ਸੀ ਚੁੱਕੇ, ਉੱਥੇ ਉਸ ਨੂੰ ਅਣਜਾਣ ਲੋਕਾਂ ਦੇ ਨਾਲ ਇੱਕੋ ਕਮਰੇ ਵਿੱਚ ਰਹਿਣਾ ਪੈਂਦਾ। ਦੂਜਿਆਂ ਦੇ ਬਾਥਰੂਮ ਸਾਫ਼ ਕਰਨੇ, ਆਪਣੀ ਪ੍ਰਾਈਵੇਸੀ ਨੂੰ ਖਤਮ ਹੁੰਦੇ ਦੇਖਣਾ ਅਤੇ ਰੋਜ਼-ਰੋਜ਼ ਦੇ ਕਿਚਨ ਦੇ ਝਗੜੇ, ਇਹ ਉਹ ਮਾਨਸਿਕ ਸੰਘਰਸ਼ ਆ ਜੋ ਬੰਦੇ ਨੂੰ ਅੰਦਰੋਂ ਤੋੜ ਦਿੰਦਾ। ਮੈਂ ਉਹਨਾਂ ਰਾਤਾਂ ਦਾ ਗਵਾਹ ਹਾਂ ਜਦੋਂ ਬੰਦਾ ਕੰਮ ਤੋਂ ਥੱਕ ਕੇ ਆਉਂਦਾ ਅਤੇ ਰੋਟੀ ਬਣਾਉਣ ਦੀ ਹਿੰਮਤ ਨਹੀਂ ਹੁੰਦੀ, ਅਤੇ ਫਿਰ ਵੀ ਜਦੋਂ ਘਰੋਂ ਫੋਨ ਆਉਂਦਾ ਤਾਂ ਮਾਂ ਨੂੰ ਇਹੀ ਕਹਿਣਾ ਕਿ ਮੈਂ ਹੁਣੇ ਰੋਟੀ ਖਾ ਕੇ ਹਟਿਆ ਹਾਂ। ਡਾਲਰ ਤਾਂ ਸ਼ਾਇਦ ਤੁਸੀਂ ਕਮਾ ਲਓਗੇ, ਪਰ ਉਹਨਾਂ ਪਲਾਂ ਦਾ ਕੀ ਕਰੋਗੇ ਜੋ ਤੁਸੀਂ ਆਪਣੇ ਪਰਿਵਾਰ ਨਾਲੋਂ ਦੂਰ ਰਹਿ ਕੇ ਗਵਾ ਲਏ ਨੇ? ਵਿਦੇਸ਼ ਵਿੱਚ ਸਭ ਤੋਂ ਵੱਡੀ ਮਾਰ ਪੈਸੇ ਦੀ ਨਹੀਂ, ਇਕੱਲੇਪਣ ਦੀ ਆ। ਜਦੋਂ ਉੱਥੇ ਆਪਾਂ ਬਿਮਾਰ ਹੁੰਦੇ ਹਾਂ ਨਾ, ਤਾਂ ਸਿਰ 'ਤੇ ਹੱਥ ਫੇਰਨ ਵਾਲਾ ਕੋਈ ਨਹੀਂ ਹੁੰਦਾ। ਉੱਥੇ ਦੀਆਂ ਲਿਸ਼ਕਦੀਆਂ ਸੜਕਾਂ 'ਤੇ ਇਨਸਾਨ ਕਈ ਵਾਰ ਤੁਰਿਆ ਆਉਂਦਾ ਨਾ, ਅੰਦਰੋਂ ਬਿਲਕੁਲ ਖਾਲੀ ਮਹਿਸੂਸ ਕਰਦਾ। ਮੈਂ ਉੱਥੇ ਉਹ ਪੁੱਤ ਵੀ ਦੇਖੇ ਨੇ ਜੋ ਆਪਣੇ ਪਿਓ ਦੇ ਮਰੇ 'ਤੇ ਟਾਈਮ ਸਿਰ ਨਹੀਂ ਪਹੁੰਚ ਸਕੇ। ਪਰ ਮੇਰਾ ਮਕਸਦ ਤੁਹਾਨੂੰ ਡਰਾਉਣਾ ਨਹੀਂ ਆ, ਮੇਰਾ ਮਕਸਦ ਸਿਰਫ ਤੁਹਾਨੂੰ ਦੱਸਣਾ ਆ ਕਿ ਜੇ ਤੁਸੀਂ ਜਾਣਾ ਹੀ ਆ ਤਾਂ ਇਕੱਲਾ ਆਈਲਟਸ ਦੇ ਬੈਂਡ ਲੈ ਕੇ ਨਾ ਜਾਓ, ਬੇਸਿਕ ਲਾਈਫ ਸਕਿੱਲਸ ਸਿੱਖ ਕੇ ਜਾਓ। ਨੰਬਰ ਪਹਿਲਾ, ਕੁਕਿੰਗ ਕਰਨਾ ਸਿੱਖੋ ਤਾਂ ਜੋ ਸਿਹਤ ਅਤੇ ਪੈਸਾ ਦੋਵੇਂ ਬਚ ਸਕਣ। ਨੰਬਰ ਦੂਜਾ, ਆਪਣਾ ਬਜਟ ਸੰਭਾਲਣਾ ਸਿੱਖੋ। ਨੰਬਰ ਤੀਜਾ, ਆਪਣੇ ਹੱਥ ਦਾ ਹੁਨਰ ਜਿਵੇਂ ਕੰਪਿਊਟਰ, ਇਲੈਕਟ੍ਰੀਸ਼ਨ ਜਾਂ ਕੁਕਿੰਗ ਕਰਨਾ ਸਿੱਖੋ। ਜੇ ਤੁਹਾਡੇ ਕੋਲ ਹੱਥ ਦਾ ਹੁਨਰ ਹੈ ਤਾਂ ਤੁਸੀਂ ਉੱਥੇ ਜਾ ਕੇ ਰਾਜ ਕਰੋਗੇ, ਨਹੀਂ ਤਾਂ ਸਿਰਫ ਮਜ਼ਦੂਰ ਬਣ ਕੇ ਰਹਿ ਜਾਓਗੇ। ਨੰਬਰ ਚੌਥਾ, ਚੰਗੇ ਦੋਸਤ ਬਣਾਓ ਜੋ ਤੁਹਾਨੂੰ ਉੱਤੇ ਵੱਲ ਲੈ ਕੇ ਜਾਣ।
ਮੈਂ ਆਪਣੀ ਜ਼ਿੰਦਗੀ
ਉਹ ਦੋਸਤ ਨਾ ਬਣਾਓ ਜੋ ਤੁਹਾਨੂੰ ਨਸ਼ੇ ਕਰਨ ਵੱਲ ਜਾਂ ਹੋਰ ਗਲਤ ਕੰਮ ਕਰਨ ਵੱਲ ਧੱਕਣ।
ਮੈਨੂੰ ਲੱਗਦਾ ਕਿ ਬਹੁਤ ਗਲਤ ਜਗ੍ਹਾ ਤੇ।
ਦੇਖੋ, ਬਾਹਰ ਜਾਣਾ ਗਲਤ ਨਹੀਂ ਆ, ਪਰ ਬਿਨਾਂ ਤਿਆਰੀ ਦੇ ਜਾਣਾ ਉਹ ਗਲਤ ਆ। ਆਪਣੀ ਈਗੋ ਨੂੰ ਮਾਰਨਾ ਸਿੱਖੋ, ਮੈਂਟਲੀ ਸਟਰੋਂਗ ਬਣੋ। ਇਹ ਇੱਕ ਜ਼ਿੰਦਗੀ ਦਾ ਪੜਾਅ ਏ ਅਤੇ ਇਸ ਨੂੰ ਪਾਰ ਕਰਨ ਲਈ ਤੁਹਾਡਾ ਕਾਬਲ ਹੋਣਾ ਬਹੁਤ ਜ਼ਰੂਰੀ ਆ। ਜੇ ਤੁਹਾਨੂੰ ਲੱਗਦਾ ਵੀ ਮੇਰਾ ਇਹ ਤਜਰਬਾ ਕਿਸੇ ਨੌਜਵਾਨ ਦੀ ਜ਼ਿੰਦਗੀ ਬਚਾ ਸਕਦਾ, ਤਾਂ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਤੇ ਤੁਹਾਡੀ ਇਹਦੇ ਤੇ ਕੀ ਰਾਏ ਆ, ਕਮੈਂਟ ਵਿੱਚ ਜ਼ਰੂਰ ਦੱਸਿਓ। ਰੱਬ ਰਾਖਾ।